ਬੈਗ ਲੈ ਲਿਆ ਜੀ? ਮੋਟਰਸਾਈਕਲ ਦੇ ਚਾਰਜ ਤੇ ਤੁਰ ਪਿਆ, ਨਹੀਂ ਤੇ ਕੰਮ ਠਾ ਵੀ। ਬੈਗ ਕਣਕ ਵਿਖਾਉਣਾ ਤੁਹਾਨੂੰ ਉੱਗੀ ਕਣਕ ਮਾਰ ਗਈ ਅੰਗੂਰ। ਬੱਗੇ ਕਿਹੜਾ ਮਹਿਕਮਾ ਹੈ? ਆਹ ਦਲੇਰ ਨੇ ਇੱਕ ਨਵੀਂ ਸਕੀਮ ਕੱਢ ਲਈ ਆ, ਡਾਲਰ ਹੀ ਲਈ ਜਾਣ ਡਿਆ ਉਹ ਸ਼ੀਸ਼ੇ ਨੂੰ ਡਾਲਰ ਹੀ। ਲਓ ਜੀ, ਵੇਖੋ ਸਕੀਮ ਦਲੇਰ ਦੀ। ਕੰਮ ਤਾਂ ਠੀਕ ਕੀਤਾ ਪਰ ਮੈਂ ਆ ਗਿਆ ਜੀ ਮੰਡੀ ਵਿੱਚ, ਪਹਿਲਾਂ ਜਾਣਾ ਸੀ ਡਿਊਟੀ। ਆਹ ਰਹਿ ਗਿਆ ਪਾਸਾ ਇੰਨਾ ਕੁ, ਇਹ ਕਰਕੇ ਉਧਰ ਗੁੱਠਾਂ ਗੁੱਡਣ ਵਾਲੀਆਂ, ਉਹ ਵੀ ਗੁੱਡਣੀਆਂ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਭ ਠੀਕ ਠਾਕ ਜੇ? ਮੈਂ ਆਸ ਕਰਦਾ ਸਾਰੇ ਠੀਕ ਹੋਵੋਗੇ। ਜੇ ਕਰਦੇ ਹਾਂ ਤੁਹਾਡਾ ਇੱਕ ਨਵੇਂ ਵਲੌਗ ਵਿੱਚ ਸਵਾਗਤ। ਚੱਲੇ ਹਾਂ ਸ਼ਬਾਜ ਨੂੰ ਸਕੂਲ ਛੱਡਣ, ਟਾਈਮ ਹੋ ਗਿਆ ਸਾਢੇ ਅੱਠ ਦਾ, ਅੱਠ ਪੰਜਾਹ ਦਾ ਟਾਈਮ ਹੈ। ਤੇ ਕਹਿੰਦਾ ਮੈਂ ਨਹੀਂ ਜਾਣਾ ਸਕੂਲ, ਤੇ ਮੈਂ ਕਿਹਾ ਚੱਲ ਕੋਈ ਨਹੀਂ, ਤੈਨੂੰ ਧੱਕੇ ਨਾਲ ਹੀ ਘੱਲਾਂਗਾ। ਤੇ ਹੁਣ ਛੱਡ ਕੇ ਆਉਂਦੇ ਆ, ਬਾਹਰ ਗਿਆ ਵਾ ਮੂੰਹ ਬਣਾ ਕੇ, ਵਿਖਾਉਣਾ ਤੁਹਾਨੂੰ। ਬੈਗ ਲੈ ਲਿਆ ਜੀ? ਮੋਟਰਸਾਈਕਲ ਦੇ ਚਾਰਜ ਤੇ ਤੁਰ ਪਿਆ, ਨਹੀਂ ਤੇ ਕੰਮ ਠਾ ਵੀ। ਬੈਗ ਤੇਰੇ ਕੋਲ ਨਹੀਂ ਹੋਣਾ ਪੁੱਤ, ਰਹਿ ਦੇ ਇੱਥੇ। ਥੋੜਾ ਇੱਧਰ ਲੈ ਆ ਹੁਣ ਸਾਈਕਲ ਆਪਣੇ, ਇੱਧਰ ਲਾ ਕਰਕੇ। ਇਹਨੂੰ ਪਰਾਂ ਕਰਕੇ ਲਾ ਦੇ ਥੋੜਾ ਜਿਹਾ। ਫੜ। ਚੱਲੀਏ। ਲਓ ਜੀ। ਓ ਹੋ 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 ਹੋ। ਸ਼ਬਾਜ ਨੂੰ ਛੱਡ ਕੇ ਸਕੂਲੇ ਤੇ ਆ ਗਏ ਆ ਜੀ ਹੁਣ ਘਰ, ਤੇ ਲੱਗੇ ਆ ਹੁਣ ਡਿਊਟੀ ਦੀ ਤਿਆਰੀ ਕਰਨ। ਤੇ ਡਿਊਟੀ ਤੇ ਜਾ ਕੇ ਦੋ ਕੁ ਕੰਮ ਨੇ, ਮੰਡੀ ਦਾ ਵੀ ਕੰਮ ਹੈਗਾ ਵਿੱਚ, ਤੇ ਦੋ ਕੁ ਕੰਮ ਨੇ ਕਰਕੇ ਤੇ ਮੁੜ ਕੇ ਵੱਟਾਂ ਪਾਈਆਂ ਨੇ ਉਹਨਾਂ ਦੀਆਂ, ਗੁੱਠਾਂ ਜੋੜਨ ਵਾਲੀਆਂ ਨੇ, ਉਹ ਜੋੜਨੀਆਂ ਨੇ। ਤੇ ਮਿਲਦੇ ਆ ਫਿਰ ਸ਼ਹਿਰ ਤਿਆਰ ਹੋ ਕੇ ਡਿਊਟੀ ਤੋਂ ਬਾਅਦ।
ਦਲੇਰ, ਮਹਿਕਮਾ ਕਿਹੜਾ ਵਾ ਇਹ?
ਪਤਾ ਨੀ ਕਿਹੜਾ ਹੀ ਉਹ ਮੈਂ ਵੇਖਣ ਡਿਆ।
ਆਹ ਤੇ ਬੜਾ ਘੈਂਟ ਚੀਜ਼ ਬਣਾਉਣ ਡਏ ਪਰਾਂ ਓਏ, ਪਰਾਂ ਹੋ।
ਹੂੰ। ਖਲੋ ਜਾ, ਇੱਕ ਲਾ ਲੈਂਦੇ ਹੋਰ।
ਦੋਜਾ ਵੀ ਲੱਗ ਜਾਂਦੇ ਮਹਾਰਾਜ। ਐਲ ਸੀ ਡੀ ਨਹੀਂ ਸਹੀ ਚੱਲਣ ਦੀ ਤੇਰੀ, ਇਹਦਾ ਰੰਗ ਹੀ ਬੜੇ ਫਿੱਕੇ
ਅੱਛਾ, ਛੋਟੀ ਜਾਂਦੀ ਹੈ।
ਰੰਗ ਹੀ ਨਹੀਂ ਸਹੀ ਹੈਗੇ।
ਹੋ ਗਏ।
ਕੋਈ ਨਹੀਂ, ਵੇਖ ਲੈਂਦੇ ਆ। ਉਹ ਕੈਮਰਾ ਤੋਂ ਠੀਕ ਹੈ ਸ਼ਾਮ ਭਾਈ ਨੂੰ।
ਓਏ ਵਿੱਚੋਂ
ਹਾਂ,
ਕਿੱਥੇ ਲਾਣੇ, ਕਿੰਨੇ ਲਗਾਣੇ ਆ?
ਲੱਗਣੇ ਨਹੀਂ, ਮੈਂ ਵੇਚਣੇ ਆ। ਮੈਂ ਤਾਂ
ਉਹ ਮੈਨੂੰ ਕਹਿੰਦੇ ਐਸਟੀਮੇਟ ਲਾਣਾ, ਕਿੰਨਾ ਖਰਚਾ ਆਉਂਦਾ।
ਨਹੀਂ, ਉਹ ਵੀ ਮੈਂ ਤਾਂ ਵੇਚਣ ਲਈ ਵੀ ਰੱਖਣੇ ਆ, ਮੈਂ ਤਾਂ
ਆ ਮਹਿਕਮਾ ਕਿਹੜਾ ਵਾ ਇਹ?
ਅੱਛਾ, ਇਹ ਵਾਧੂ ਇਹ ਹੋਟਲ ਦੇ ਨਾ, ਇਹ ਕਿੱਦਾਂ ਹੀ ਆਣੇ ਨੇ ਜੀ।
ਪਤਾ ਨਹੀਂ ਕਿਹੜਾ ਮਹਿਕਮਾ ਈ।
ਇੱਥੇ ਆਂਦਾ ਐਸਟੀਮੇਟ ਲਵਾਉਣਾ ਤੇ ਵੇਚਣ ਲਈ ਵੀ ਰੱਖਣੇ ਮੈਂ। ਮੈਂ ਨਾ ਤਾਂ ਕਿਹਾ ਸੀ ਬੰਦਾ ਮਿਲਾਓ ਮੈਨੂੰ, ਮੈਂ ਤਾਂ ਰੱਖਣੇ ਦੁਕਾਨ ਤੇ ਵੇਚਣ ਲਈ।
ਡਾਲਰ ਵੇਖੋ ਲੱਗਣ ਡੇ। ਪੰਜ ਦੋ ਇੱਕ। ਆ ਇੱਕ ਰੁਪਿਆ ਕਿੱਥੋਂ ਲਿਆਂਦਾ ਈ ਓਏ?
ਮੈਨੂੰ ਲੱਗਦਾ ਕਿ ਉਹ ਲਗਾਣੇ ਨੇ ਸ਼ਾਇਦ।
ਨਹੀਂ, ਲਵਾਵਾਂਗੇ ਵੀ।
ਹੂੰ।
ਹੈ ਓਏ, ਇੱਕ ਰੁਪਿਆ ਕਿੱਥੋਂ ਲਿਆਂਦਾ ਈ?
ਹੈਂ?
ਹੋਰ ਹੈਗੇ ਆ।
ਦੇ ਕੇ ਇੱਕ ਰੁਪਈਆ ਰੱਬ ਦਾ।
ਆ ਦਲੇਰ ਨੇ ਇੱਕ ਨਵੀਂ ਸਕੀਮ ਕੱਢ ਲਈ ਆ, ਡਾਲਰ ਹੀ ਲਈ ਜਾਣ ਡਿਆ ਓਏ ਸ਼ੀਸ਼ੇ ਨੂੰ ਡਾਲਰ ਹੀ। ਆਹ ਵੇਖੋ।
ਠੱਲ ਨਹੀਂ ਪੌਂਟ
ਚੱਲ ਪਾਉਂਡ ਡਾਲਰ ਇੱਕੋ ਚੀਜ਼ ਹੀ ਆ, ਹੈ ਤਾਂ ਪੈਸਾ ਹੀ ਆ ਨਾ।
ਆ ਲੱਗਿਆ ਇਹ ਘੁਸਿਆ।
ਇਹ ਵੇਖੋ ਜੀ, ਉਹ ਮੇਰੇ ਵੀਰ ਨੇ ਨਾ ਕਾਹਲੀ ਕਾਹਲੀ ਚ ਪੁੱਠਾ ਲਾਤਾ ਜੋ।
ਮੈਂ ਓਏ ਮੈਂ ਨਹੀਂ ਲਾਇਆ, ਲਾਇਆ ਆ ਵੀ ਹੈ।
ਰੋਟੀ ਪਾਣੀ ਜੋ ਵੱਧ ਖਾ ਲੈਂਦੇ ਆ ਨਾ, ਉਹ ਫਿਰ ਗੈਸ ਚੜ ਜਾਂਦੀ ਸਿਰ ਨੂੰ।
ਦੋ ਸਾਰੇ ਵਾਰੀ ਪੁੱਠੇ ਹੀ ਲਾਏ ਇਹਨੇ, ਸਿੱਧਾ ਕਿਹੜਾ ਲਾਇਆ ਉਹਦਾ।
ਪੰਜਾਬ ਸਰਕਾਰ ਮੁਰਦਾਬਾਦ ਦੇ ਨਾਰੇ ਲੱਗਣ ਡੇ ਜੇ।
ਓਏ ਅਸੀਂ ਮੌਜੂਦਾ ਸਰਕਾਰ, ਅਸੀਂ ਮੌਜੂਦਾ ਮੈਂਬਰ ਸਰਕਾਰ ਦੇ ਆ, ਕਿਹੜੀ ਗੱਲ ਕਰਨੀ।
ਨਹੀਂ, ਮਹਿਕਮਾ ਕਿਹੜਾ ਵਾ ਇਹ? ਆਹੋ, ਇਹ ਮੌਜੂਦਾ ਸਰਕਾਰ ਖਲੋਤੀ ਆ ਇੱਥੇ, ਤੈਨੂੰ ਮੈਂ ਦੱਸਾਂ ਮਾਸੀ ਪੁੱਤ।
ਚੱਲ ਇੱਧਰ ਆ, ਕੰਮ ਕਰ, ਤੈਨੂੰ ਬੜੇ ਸਰਕਾਰਾਂ ਨੇ। ਮੈਂ ਆਹ, ਮੌਜੂਦਾ ਵੇਖ ਲੋ।
ਹਾਂ। ਗੰਢ ਪਟਾ ਦਿਆਂਗੇ ਤੇਰੀ।
ਕੋਈ ਨਹੀਂ, ਕੱਟ ਲਾਂਗੇ ਜੋ ਮਰਜ਼ੀ ਕਹਿ।
ਗਾਂਹ ਕਰ ਥੋੜਾ।
ਹਾਏ ਹਾਏ,
ਹਾਏ ਹਾਏ।
ਤੂੰ ਨਹੀਂ, ਤੁਹਾਨੂੰ ਨਹੀਂ ਕੋਈ ਦੇ ਦੇ, ਤੁਹਾਨੂੰ ਦੇ ਦੇ ਫੱਤੇ ਫੁੱਤੇ ਕੀ।
ਸਾਨੂੰ ਤਨਖਾਹਾਂ ਦੇਈ ਜਾਣ ਬੜੀ ਆ।
ਹੱਤੇ ਲਾਊਗਾ।
ਦਲੇਰ ਓਏ, ਆ ਮੇਰੇ ਹਿਸਾਬ ਨਾਲ ਜਿੰਨਾ ਚਿਰ ਬਲੂਥ ਉੱਥਾ ਬੰਦ ਨਾ ਕਰੀਏ ਚੱਲਦਾ ਰਹਿਣਾ ਆ।
ਕੀ?
ਹਾਂ,
ਆਹੋ ਤੇ
ਇਹ ਭੈਣ ਚੋ ਸੈੱਲ ਖਾ ਗਿਆ ਰਾਤੋਂ ਰਾਤੀ ਓਏ। ਬਲੂਥ ਉੱਥਾ ਬੰਦ ਨਾ ਹੋਇਆ ਕਰੇ ਦਾ, ਚੱਲਣ ਨਹੀਂ ਡਿਆ, ਫਿਰ ਮੈਂ ਸੈੱਲ ਬਦਲਦੇ ਇਹਦਾ। ਆਵੇ
ਉਹਨੂੰ ਬੰਦ
ਰਾਤੋਂ ਰਾਤ ਸੈੱਲ ਖਾ ਗਿਆ।
ਆਹੋ, ਮੈਂ ਉਹ ਜਾਨਾ ਭੈਣ,
ਇਹਨੂੰ ਭਰਾ ਬੰਦ ਬੰਦ ਵੀ ਹੁੰਦਾ ਹੋਣਾ ਕਦੋਂ।
ਉਹ ਨਹੀਂ ਭਰਾ।
ਪਤਾ ਨਹੀਂ ਉਹ ਯਾਰ।
ਨੇ ਉੱਥੇ ਲੱਗਦੇ ਹੋਣੇ ਜਿੱਥੇ ਜਿੱਥੇ ਇਲੈਕਸ਼ਨ ਆ ਨਾ ਇਹ ਵਾਲਾ।
ਲੱਗਣੇ।
ਲਓ ਜੀ, ਵੇਖੋ ਸਕੀਮ ਦਲੇਰ ਦੀ। ਕੰਮ ਤੇ ਠੀਕ ਕੀਤਾ ਪਰ।
ਕੀ ਰਹਿਣਗੇ ਗੱਲੇ 'ਚ ਪਾਉਂਡ ਵੀਰ। ਗੱਲੇ 'ਚ ਬਰਕਤ ਪਈ ਰਹੂ ਚੌਵੀ ਘੰਟੇ।
ਵਾਹਿਗੁਰੂ।
ਇਹ ਮੱਥਾ ਟੇਕਣ ਵਾਸਤੇ ਲਾਇਆ ਜੀ ਨੋਟ, ਮੱਥਾ ਟੇਕਿਆ ਕਰਨਾ ਵੀਰ ਮੇਰੇ ਨੇ ਇੱਥੇ। ਉਹ ਲੱਗਾ ਕੱਟ ਬਟੂਏ ਕੱਢਣ।
ਉਹ ਕਿੱਥੇ ਰੱਖਤੇ ਨਿੱਕੇ ਨਿੱਕੇ ਦੂਜੇ?
ਆਹ ਪਤਾ ਨਹੀਂ ਕਿਹੜਾ ਮਹਿਕਮਾ ਆ ਗਿਆ ਬੱਗੇ ਹੈ ਬੱਗੇ,
ਮੈਂ ਫੜੇ ਨਹੀਂ।
ਇਹ ਕਿਹੜਾ ਮਹਿਕਮਾ ਵੇ ਬੱਗੇ, ਕਿਹੜਾ ਮਹਿਕਮਾ ਹੈ ਉੱਥੇ ਸਹੀ
M P A
ਹੈਂ?
M A. ਇਹ ਮੇਰੇ ਹਿਸਾਬ ਨਾਲ ਦੂਜਾ ਤੇ ਨਹੀਂ ਯਾਰ, ਵੇਰਕੇ ਵੂਰਕੇ ਵਾਲੇ ਤੇ ਨਹੀਂ ਲੱਗਦੇ ਮੈਨੂੰ।
ਪਤਾ ਨਹੀਂ ਉਹ ਕਿਹੜਾ ਮਹਿਕਮਾ ਵਾ।
M P A P, M P A P.
ਮੈਂ ਆ ਗਿਆ ਜੀ ਮੰਡੀ ਵਿੱਚ, ਪਹਿਲਾਂ ਜਾਣਾ ਸੀ ਡਿਊਟੀ, ਡਿਊਟੀ ਤੋਂ ਹੋ ਕੇ ਹੁਣ ਮੰਡੀ ਆਇਆ। ਮੰਡੀ ਥੋੜ੍ਹਾ ਜਿਹਾ ਕੰਮ ਸੀ ਤੇ ਮੰਡੀ 'ਚ ਤਾਂ ਅਜੇ ਵੀ ਉੱਦਾਂ ਹੀ ਖਲਾਰਾ ਜਿੱਦਾਂ ਸ਼ੁਰੂਆਤ 'ਚ ਹੁੰਦਾ, ਪਰ ਹੁਣ ਸਾਰੀ ਉਹਦਾ ਤੁਲ ਗਈ ਆ। ਹੁਣ ਬਸ ਆੜ੍ਹਤੀਆ ਦਾ ਸਮਾਨ ਹੀ ਚੁੱਕਣ ਵਾਲਾ ਜਿੰਨਾ ਵਾ ਪੈਕ ਹੋਇਆ। ਆਹ ਵੇਖੋ, ਇਹ ਸਭ ਹੁਣ ਗੱਡੀਆਂ ਭਰ ਭਰ ਲਈ ਜਾਣੀਆਂ ਇਹਨਾਂ ਨੇ। ਇੰਦਰਜੀਤ ਸਾਡਾ ਉਹ ਖਲੋਤਾ। ਹਾਂ ਓਏ ਇੰਦਰਜੀਤ ਓਏ, ਉਹ ਬਾਬਿਆਂ ਨਾਲ ਪਤਾ ਨੀ ਕੀ ਕਰਨ ਡਿਆ। ਗਦਾਮ ਕਿੱਦਾਂ ਭਰੇ ਨੇ ਵੇਖੋ, ਇਹ ਸਭ ਮਾਲ ਤੁਲ ਗਿਆ ਹੁਣ। ਬਾਬਿਆਂ ਨਾਲ ਪਤਾ ਨੀ ਕੀ ਕਰਨ ਡਿਆ ਏ। ਮੈਂ ਹੁਣ ਨਾ ਮੰਡੀ ਚੋਂ ਸਿੱਧਾ ਘਰ ਆਇਆ ਹਾਂ ਤੇ ਘਰ ਆਣ ਕੇ ਮੈਨੂੰ ਖਿਆਲ ਆ ਮੈਂ ਉਹ ਵੱਟਾਂ ਪਾਈਆਂ ਸੀ ਤੇ ਵੱਟਾਂ ਦੇ ਕੰਨੀਆਂ ਤੇ ਜੋੜੀਆਂ ਹੀ ਨਹੀਂ। ਤੇ ਹੁਣ ਆ ਗਿਆ ਜੀ ਪੈਲੀ 'ਚ, ਤੇ ਹੁਣ ਉਹ ਵੱਟਾਂ ਤੇ ਉੱਦਣ ਪਾ ਗਏ ਹਾਂ ਤੇ ਹੁਣ ਬਸ ਇਹਨਾਂ ਦਾ ਨਾ ਉਹ ਜੋੜਨ ਵਾਲੀਆਂ ਕੰਨੀਆਂ ਜੀਆਂ, ਉਹ ਜਿੱਦਾਂ ਉਹ ਆਹੋ ਵੇਖੋ, ਮੁੜ ਕੇ ਕਣਕ ਵੀ ਉੱਗੀ ਪਈ ਆ ਵੇਖੋ, ਕਣਕ ਵੀ ਉੱਗੀ ਪੈਣ ਲੱਗੀ ਆ ਬਸ, ਕਣਕ ਮਾਰ ਗਈ ਅੰਗੂਰ ਕਿਤੇ ਕਿਤੇ। ਤੇ ਕੰਨੀਆਂ ਜੋੜਦੀ ਆ। ਮੀਂਹ ਵੀ ਦੱਸਿਆ ਕਹਿੰਦੇ ਮੀਂਹ ਪੈਣ ਵਾਲਾ, ਤੇ ਮੈਂ ਕਿਹਾ ਮੁੜ ਕੇ ਤੇ ਹੋ ਜਾਣਾ ਚਿੱਕੜ, ਤੇ ਮੁੜ ਕੇ ਕਿੱਥੋਂ ਨੱਕੇ ਬੰਨ੍ਹਦੇ ਫਿਰਾਂਗੇ। ਕੰਮ ਨਿਬੇੜੀਏ ਪਹਿਲਾਂ ਕਰਕੇ। ਚਲੋ ਕੰਨੀਆਂ ਬੰਨ੍ਹਦੇ ਆ, ਫਿਰ ਮਿਲਦੇ ਆ ਤੁਹਾਨੂੰ ਨਾਲ ਹੀ। ਆ ਨਾ ਜਿੱਦਾਂ ਇਹ ਹੁਣ ਜੋੜੀਏ ਇਹਨਾਂ ਨੂੰ, ਇਹ ਜੁੜ ਗਈਆਂ ਤੇ ਮੁੜ ਕੇ ਫਿਰ ਪਾਣੀ ਸੌਖਾ ਲੱਗ ਜੂਗਾ।
ਵੱਟ ਤੇ ਚੰਗੀ ਮੋਟੀ ਪਈ ਆ ਬਈ। ਚਲੋ ਜੋੜੀਏ ਹਾਲੀਏ ਇਹਨੂੰ, ਜੋੜੀਏ ਨਾਲ ਨਾ। ਤੇਰਾਂ ਤਰੀਕ ਨੂੰ ਮੀਂਹ ਵੀ ਦੱਸਿਆ ਕਹਿੰਦੇ, ਜੇ ਤੇ ਤੇਰਾਂ ਨੂੰ ਮੀਂਹ ਪੈ ਗਿਆ ਤੇ ਜੇ ਤੇ ਪੂੰਗਰ ਪਈਆਂ ਫੇਰ ਤੇ ਨਿਕਲ ਆਉਣਗੀਆਂ, ਤੇ ਜੇ ਹੋ ਗਿਆ ਕਈ ਵਿਚਾਰੇ ਜੱਟਾਂ ਦੀਆਂ ਬੀਜਣ ਵਾਲੀਆਂ ਜੇ। ਹਾਂ ਵਟਾਂ ਬੰਨ ਕੇ ਤੇ ਦੂਜੇ ਪਾਸੇ ਜਾ ਕੇ ਫਿਰ ਗੁੱਠਾਂ ਵੀ ਗੋਡਣੀਆਂ ਨੇ। ਲੋ ਹੁਣ ਉਹ ਬੰਨੇ। ਮੌਸਮ ਵੇਖੋ ਕਿਦਾਂ ਦਾ ਆ, ਧੂੰਆਂ ਜਿਹਾ ਚੜਿਆ, ਬੱਦਲ ਹੋਇਆ ਨਾਲ ਹੀ। ਬਾਬਾ ਸੋਹ ਦੀਆਂ ਲਾਈਟਾਂ ਵੀ ਨਹੀਂ ਜਗਣ ਡੀਆਂ। ਉਹ ਹੁਣ ਰਹਿ ਗਈ ਜੀ ਉਹ, ਉਹਨੂੰ ਹੁਣ ਕਰਦੇ ਆ। ਧੁੰਦਲਾ ਧੁੰਦਲਾ ਜਿਹਾ ਦਿਖਦਾ, ਧੂੰਏ ਵਾਂਗੂ ਜਿਹਾ ਧੂੰਆਂ ਚੜਿਆ। ਉਹ ਤੇ ਉੱਗ ਪਈ ਕਣਕ। ਵਾ ਜਰਾ ਕਈ ਮੇਰੇ ਵੀਰ ਭਰਾ ਮਖੌਲ ਕਰਦੇ ਆ, ਇਹ ਨੌਕਰੀ ਵਾਲਾ ਬੰਦਾ ਨੂੰ ਠੇਕੇ ਤੇ ਦੇ ਜ਼ਮੀਨ, ਪਰ ਆਪ ਬੀਜਣ ਦਾ ਮਜ਼ਾ ਹੀ ਕੁਝ ਹੋ ਰਿਹਾ।
ਕਮੈਂਟ ਕਰਕੇ ਦੱਸਿਓ ਵੀ ਜੋਬ ਕਰਦੇ ਆ ਵੀ ਜ਼ਮੀਨ ਬੀਜਣੀ ਚਾਹੀਦੀ ਕਿ ਨਹੀਂ। ਕਈ ਵੀਰ ਭਰਾ ਕਰਦੇ ਨੇ ਠੇਕੇ ਤੇ ਦੇ, ਠੇਕੇ ਤੇ ਦੇ, ਠੇਕੇ ਤੇ ਦਿੱਤੀ ਆ, ਪਰ ਉਹ ਵੀ ਜੀ ਕਰਦਾ ਬੀਜਣ ਨੂੰ। ਠੇਕੇ ਤੇ ਦਿੱਤੀ ਆ ਕੁਝ ਵੇਲੇ। ਕਮੈਂਟ ਕਰਕੇ ਦੱਸਿਓ ਵੀ ਕੀ ਕਰਨਾ ਚਾਹੀਦਾ ਜੋਬ ਵਾਲੇ ਬੰਦੇ ਨੂੰ। ਲਓ ਜੀ, ਆ ਵੀ ਵੱਜ ਗਈ ਜੀ। ਹੁਣ ਬੰਨੇ ਉਹ ਉਧਰਲੀ, ਉਹ ਰਹਿ ਗਈਆਂ ਦੋ। ਚਾਰ ਦਿਨ ਹੋ ਗਏ ਕਣਕ ਬੀਜੀ ਨੂੰ ਤਾਂ ਅੰਗੂਰ ਮਾਰ ਗਈ ਆ, ਟਾਈਮ ਨਹੀਂ ਲੱਗਾ। ਉੱਧਰ ਚੱਲਦੇ ਹੁਣ। ਆਹ ਵੇਖੋ ਇਧਰੋਂ ਹਾਂ ਕਰਨ ਵਾਲਾ। ਹਰ ਵਾਰੀ ਬੰਨੇ ਤੇ ਮਿੱਟੀ ਚਾੜਦਾ, ਪਤਾ ਨੀ ਇਹਦੇ ਤੋਂ ਕੀ ਲੱਥ ਜਾਂਦਾ, ਦੱਸ ਆਵੇ। ਵਾਹ ਬੱਲਿਆ, ਓਹੋ, ਕਣਕ ਵਿਖਾਉਣਾ ਤੁਹਾਨੂੰ ਉੱਗੀ, ਕਣਕ ਮਾਰ ਗਈ ਅੰਗੂਰ। ਆਹ ਵੇਖੋ, ਆਹ ਵੇਖੋ, ਹਾਂ ਲੇਟ ਹੋ ਗਏ ਵੱਟਾਂ ਪਾਉਣ 'ਚ। ਚਲੋ ਫਿਰ ਵੀ ਅਜੇ ਦਰੁਸਤ ਆ ਕੰਮ, ਲੇਟ ਨਹੀਂ ਗੇ, ਅਜੇ ਵੀ ਕੰਮ ਚੱਲ ਜੇਗਾ। ਆਹ ਰਹਿ ਗਿਆ ਪਾਸਾ ਇੰਨਾ ਕੁ, ਇਹ ਕਰਕੇ ਉਧਰ ਗੁੱਠਾਂ ਗੋਡਣ ਵਾਲੀਆਂ ਉਹ ਵੀ ਗੋਡਣੀਆਂ ਨੇ। ਮਜ਼ਾ ਕੁਝ ਕੰਮ ਕਰਨ ਦਾ ਆਪ ਹੀ ਆ, ਨਾਲੇ ਖਾਧੀ ਪੀਤੀ ਪਚ ਜਾਂਦੀ ਰੋਟੀ ਪਾਣੀ, ਤੇ ਨਾਲੇ ਸਰੀਰ 'ਚ ਮੁੜਕਾ ਨਿਕਲ ਆਉਂਦਾ। ਇਹ ਕਰਕੇ ਤੇ ਚੱਲਦੇ ਆ ਫਿਰ। ਵਟਾਂ ਲਈਆਂ ਜੇ ਜੋੜ, ਚੱਲੀਏ ਹੁਣ ਉਧਰ, ਜਿੰਨਾ ਕੁ ਗੋਡੀਆਂ ਜਾਂਦੀਆਂ ਗੋਡ ਲੈਂਦੇ ਆ। ਰਨਿੰਗ ਵਾਲਾ ਕੰਮ ਕੈਂਸਲ ਕਰ ਦਿੰਦੇ ਆ ਅੱਜ ਫਿਰ। ਚਲੋ ਚੱਲਦੇ ਆ। ਠੰਡ ਨਹੀਂ ਆਉਣ ਡਈ, ਪਤਾ ਨਹੀਂ ਕੀ ਗੱਲ ਹੈ, ਠੰਡ ਕਿੱਥੇ ਚਲ ਗਈ ਆ। ਗਰਮੀ ਗਰਮੀ ਗਰਮੀ। ਉਧਰ ਗੁੱਠਾਂ ਗੋੜਤੀਆਂ ਸੀ, ਗੁੱਠਾਂ ਵੇਖੋ, ਕਣਕ ਨੂੰ ਖਿਲਾਰਤੀ ਵਿੱਚ ਗੁੱਠਾਂ ਦੇ। ਹੁਣ ਉਧਰ ਜਾ ਕੇ ਵੇਖਦੇ ਆ ਕੀ ਹਿਸਾਬ ਕਿਤਾਬ ਆ। ਹੁਣ ਆ ਗਏ ਆ ਜੀ ਇੱਧਰ ਆਹ ਖੱਤਿਆਂ ਵੱਲ, ਆਹ ਵੀ ਰਹਿ ਗਏ ਜੇ। ਹੁਣ ਇਹਨੂੰ ਕਰਦੇ ਆ ਸਹੀ, ਇੱਥੇ ਆਹ ਵੱਟ ਪਾਉਣੀ ਆ, ਇੱਥੋਂ ਸਿੱਧੀ ਵੱਟ ਪਾਉਣੀ ਆ ਇੱਕ, ਇੱਥੋਂ ਇਹ ਇੱਥੋਂ ਰੱਖ ਕੇ ਇਹ ਗੁੱਠ ਨੂੰ ਹੁਣ ਪਾਉਂਦੇ ਆ ਇੱਥੇ, ਲਾਉਂਦੇ ਆ ਜ਼ੋਰ ਘੜੀ। ਇੱਥੋਂ ਸਿੱਧੀ ਵੱਟ ਪਾਉਣੀ ਆ ਇਹਨੂੰ, ਲੱਗਣਾ ਤਾਂ ਜ਼ੋਰ ਹੀ ਆ ਹੁਣ। ਭਲਾ ਵੇਖੋ, ਹਨੇਰਾ ਹੋਇਆ, ਟਾਈਮ ਤੇ ਲੱਗਦਾ ਨਹੀਂ, ਡਿਊਟੀ ਤੋਂ ਲੇਟ ਆਈਦਾ ਤੇ। ਚਲੋ ਵੇਖਦੇ ਆ ਹੁਣ। ਲਓ ਜੀ, ਵੱਟ ਪਾਤੀ ਜੇ, ਆਹ ਵੇਖੋ, ਹੱਥ ਨਾਲ ਹੀ ਪਾਤੀ ਆ। ਕੰਮ ਹੱਥ ਨਾਲ ਹੀ ਕਰਨੇ ਚਾਹੀਦੇ, ਆਪਣੇ ਹੱਥ ਨਾਲ ਹੀ। ਫੁੱਲ ਹਨੇਰਾ ਹੋ ਗਿਆ, ਫੁੱਲ ਜਿਹਨੂੰ ਆਂਹਦੇ ਆ। ਹੁਣ ਆਹ ਗੁੱਠ ਰਹਿ ਗਈ ਆ, ਕਣਕ ਤੇ ਖਿਲਾਰਤੀ ਉਦਾਂ, ਕਣਕ ਖਿਲ ਰਹੀ ਆ। ਬੀ ਮੈਂ ਪਹਿਲਾਂ ਹੀ ਖਿਲਾਰਤਾ ਏ, ਇਹਦਾ ਸਮਝੋ ਉਦਾਂ ਹੀ ਗੋਡੀ ਜਾਣ ਡਿਆ।
ਸਵੇਰੇ ਜਾਂ ਤੇ ਜਾਨਵਰ ਚੁਗ ਲਈ ਆ ਤੇ ਜਾਂ ਲੰਘੀ ਥਾਂ ਹੀ। ਸਵੇਰੇ ਕਰਦੇ ਆ ਫਿਰ, ਸਵੇਰੇ ਆਉਂਦੇ ਆ। ਚਲੋ ਆਹ ਵੱਟ ਪਾਈ ਹੈ, ਆਹ ਵੇਖੋ। ਬਾਕੀ ਰਹਿ ਗਈਆਂ ਦੋ ਤਿੰਨ ਗੁੱਠਾਂ, ਸਵੇਰੇ ਕਰਾਂਗੇ ਹੁਣ। ਇੱਕ ਉਹ ਰਹਿ ਗਈ, ਦੋ ਤਿੰਨ, ਸਵੇਰੇ ਕਰਕੇ ਕੰਮ ਤੇ ਵਿਹਲੇ। ਮੁੜ ਕੇ ਜੇ ਕਣਕ ਹੋ ਗਈ ਵੀ ਮੁੜ ਕੇ ਕੰਮ ਖਰਾਬ ਹੋਣਾ। ਚਲੋ।
ਪੂਰਾ ਹਨੇਰਾ ਹੋ ਗਿਆ ਜੀ ਪੂਰਾ, ਜਿਹਨੂੰ ਆਂਦੇ ਆ। ਡਿਊਟੀ ਜਾਣਾ ਸਵੇਰੇ, ਡਿਊਟੀ ਕਰਕੇ ਕੰਮ ਹੋਣ ਡਿਆ ਜੇ। ਡਿਊਟੀ ਜਾਣ ਕਰਕੇ ਹਨੇਰਾ ਲੱਗਣ ਡਿਆ, ਹਨੇਰੇ ਕੰਮ ਕਰਨਾ ਪੈਣ ਡਿਆ। ਜੇ ਸਵੇਰੇ ਛੁੱਟੀ ਹੁੰਦੀ ਫਿਰ ਸਵੇਰੇ ਕਰ ਲੈਂਦੇ, ਜਾਂ ਫਿਰ ਥੋੜ੍ਹਾ ਜਿਹਾ ਉੱਧਰ ਰਹਿੰਦਾ ਜਿਹੜਾ ਸਵੇਰੇ ਕਰਾਂਗੇ। ਪਸੀਨਾ ਕੱਢਣ ਵਾਸਤੇ ਕਰਨ ਡਿਆ ਮੈਂ ਸਰੀਰ ਦਾ, ਉੱਦਾਂ ਮੈਨੂੰ ਨਹੀਂ ਤੇ ਜਿੰਮ ਲਾਉਣਾ ਪੈਣਾ। ਕਮੈਂਟ ਕਰਕੇ ਦੱਸਿਓ ਮੇਰਾ ਵੀਰ ਵੀ ਆਪ ਕਹੀ ਫੇਰਨੀ ਚਾਹੀਦੀ ਹੈ ਕਿ ਜਾਂ ਕਿਸੇ ਕੋਲ ਹੋਣੀ ਚਾਹੀਦੀ ਹੈ। ਕੰਮ ਆਪ ਹੀ ਕਰਨਾ ਚਾਹੀਦਾ, ਸਿਆਣੇ ਕਹਿੰਦੇ ਆ। ਇਹ ਕਹਿੰਦੇ ਜੱਟ ਹਨੇਰੇ ਸੱਪਾਂ ਦੀਆਂ ਸਿਰੀਆਂ ਫਹਿੰਦੇ ਆ। ਆਹ ਵੇਖ ਲਓ ਆਪੇ, ਆਹ ਹੁੰਦਾ ਜੇ ਜੱਟ ਵਿਚਾਰਾ, ਹੈਂ। ਇਹਨੂੰ ਆਂਦੇ ਜੇ ਜੱਟ। ਜੱਟ ਫੇਰ ਕੇ ਕਈ ਵਿਚਾਰਾ ਫਸਲਾਂ ਖੜਦਾ ਮੰਡੀ, ਤਾਂ ਫੇਰ ਤੁਹਾਨੂੰ ਪਤਾ ਹੀ ਆ ਕੀ ਆ, ਵੇਖਿਆ ਹੀ ਆ ਤੁਸੀਂ ਯਾਰ। ਚਲੋ ਜੀ ਅਗਲੇ ਖੱਤੇ ਚੱਲਦੇ ਹਾਂ। ਹੁਣ ਦੱਸਿਓ ਮੁੜਕਾ ਨਿਕਲਿਆ ਕਿ ਨਹੀਂ ਸਰੀਰ ਦਾ? ਹੈਂ, ਆਹ ਵੇਖੋ ਕਣਕ ਸੁੱਟ ਗਿਆ ਹਾਂ ਮੈਂ, ਗਲਤੀ ਕੀਤੀ, ਕਣਕ ਫੜ ਲਿਆਉਣੀ ਚਾਹੀਦੀ। ਮੈਂ ਕਣਕ ਤੇ ਸੁੱਟ ਗਿਆ ਹਾਂ, ਪਰ ਨਹੀਂ, ਆਹ ਹੈਗੀ ਆ ਵੇਖੋ ਕਣਕ ਤੇ ਮੈਂ ਸੁੱਟ ਗਿਆ ਹਾਂ। ਆਹ ਵੇ ਮਾਰ ਦਿੰਨੇ ਗੋਡੀ ਮਾੜੀ ਜੀ ਸਵੇਰੇ, ਫਿਰ ਨਾ ਹੋਏਗਾ ਤੇ ਸੁੱਟ ਦਾਂਗੇ ਮਸਾ ਹੋਰ। ਉੱਥੇ ਰੋਟੀ ਬਣੀ ਜਾਂਦੀ ਕਣਕ। ਭਰਾ ਮੇਰੇ ਨੇ ਤੇ ਚੱਜ ਨਾਲ ਠੋਕਿਆ ਹੀ ਨਹੀਂ ਥੱਲੇ ਸਮਾਨ ਤੇ।
ਗਲਤੀ ਕੀਤੀ, ਕਣਕ ਲੈਣੀ ਚਾਹੀਦੀ, ਪਈ ਵੀ ਬੋਰੀ ਹੈਗੀ ਐਵੇਂ ਅਣਗਹਿਲੀ। ਆਹ ਵੇਖੋ ਕੰਮ ਇਹਨਾਂ ਦੇ, ਪੈਸੇ ਮੰਗਣੇ ਆ ਨਾ ਮੁੜ ਕੇ। ਹੈਂ, ਕੰਮ ਵੇਖ ਲਓ ਤੇ ਨਾ ਥਾਂ ਛੱਡ ਗਏ ਆ। ਵਾਹ ਜਵਾਨੋ, ਇਹ ਕੋਈ ਗੱਲ ਥੋੜਾ ਭੈਣ ਗਲੋਂ ਲਾਹੁਣ ਵਾਲਾ ਕੰਮ ਕਰਦੇ ਆ। ਵਿਖਾਈਏ ਫਿਰ ਇਹਨਾਂ ਕਹਿਣਾ ਇੱਥੇ ਲੱਗਦਾ ਹੀ ਨਹੀਂ ਤੇ। ਸਵੇਰੇ ਕਣਕ ਖਿਲਾਰਨੀ ਪੈਣੀ ਹੈ ਭਾਊ। ਚੱਲੀਏ ਸਵੇਰੇ, ਸਵੇਰੇ ਆ ਲਿਆਵਾਂਗੇ ਕਣਕ, ਨਾਲੇ ਕਰਾਂਗੇ ਸਵੇਰੇ। ਮੈਨੂੰ ਯਾਦ ਆ ਕਣਕ ਜਾਂ ਤੇ ਜਾਨਵਰਾਂ ਚੁੱਕ ਲਈ ਆ ਤੇ ਜਾਂ ਹਲੇ ਦਿਖਣ ਨਹੀਂ ਡਈ। ਸਵੇਰੇ ਕਰਾਂਗੇ। ਨਿਕਲ ਗਿਆ ਮੁੜਕਾ। ਸਵੇਰੇ ਮਿਲਦੇ ਆ ਜੀ। ਹੁਣ ਚੱਲਦੇ ਆ ਘਰ ਨੂੰ। ਘਰ ਜਾ ਕੇ ਤੇ ਨਹਾ ਨੂੰ ਕੇ ਤੇ ਖਾਂਦੇ ਆ ਰੋਟੀ ਰਾਟੀ। ਰੋਟੀ ਖਾ ਕੇ ਤੇ ਫਿਰ ਕਰੀਏ ਰੈਸਟ। ਸਵੇਰੇ ਪ੍ਰਭਾਤ ਫੇਰੀ ਦੀ ਵੀ ਤਿਆਰੀ ਕਰਨੀ ਆ। ਤੇ ਇਹ ਹੀ ਸਾਡਾ ਅੱਜ ਦਾ ਵਲੌਗ ਖੇਤੀ ਵਾਲਾ। ਚੰਗਾ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਨੈਕਸਟ ਵੀਡੀਓ। ਬਾਏ।